ਦੇਖ ਸਕਦੇ ਹੋ।
ਅੱਛਾ, ਪੂਰੀ ਸਖਤ ਆ ਯਾਰ, ਐਂ ਟੁੱਟਦੀ ਨਹੀਂ।
ਬਕਾਇਦਾ ਸਾਰੇ ਚ ਵਿੱਚ ਪੀਸਾਂ ਦੇ ਹੋਊਗੀ, ਐ ਨਹੀਂ ਹੈਗਾ ਵੀ ਚਾਰ ਥਾਂ ਤੇ ਪਾਤੀ, ਚਾਰ ਥਾਂ ਛੱਡਤੀ।
ਅੱਛਾ, ਸਾਰੀਆਂ ਜਿੰਨੀਆਂ ਡੱਬੀਆਂ ਨੇ ਉਹਦੇ ਨਾਲ ਇਹਦੇ ਨਾਲ।
ਹਾਂਜੀ ਹਾਂਜੀ, ਕਾਟੀ ਕਾਟੀ ਲੋਟ ਪੈਣੀ ਹੈ, ਇਸ ਲੋਟ ਵੀ ਪੈਣੀ ਹੈ, ਉਸ ਲੋਟ ਵੀ ਪੈਣੀ ਹੈ।
ਠੀਕ ਹੈ, ਮਤਲਬ ਫੁੱਲ ਸਖਤਾਈ ਬਣ ਗਈ ਇਹਦੀ।
ਫੁੱਲ ਸਤਾਈ ਬਣੀ।
ਇਹ ਚ ਵੀ 2.5 ਇੱਕ ਦਾ ਸਮਾਨ ਆ।
2.5 ਇੱਕ ਦਾ ਜੀ।
ਜੀ ਬਾਈ, ਐ ਧਰੇ ਤੋਂ ਕਿਤੇ ਫੁੜਕਦੀ ਤਾਂ ਨਹੀਂ ਇਹ?
ਨਾ ਵੀਰੇ, ਚੱਕ ਕੇ ਮਾਰ।
ਅੱਛਾ, ਸੋਚਦਾ ਵੀ ਆਹ ਚੀਜ਼ ਮੈਨੂੰ ਬਣਾ ਦਿਓ ਹਨਾ, ਤਿਆਰ ਕਰ ਦੋ।
ਬੰਦਾ ਸੋਚ ਰੱਖੇ ਜੀ, ਬਣਾਉਣ ਦੀ ਜ਼ਿੰਮੇਵਾਰੀ ਸਾਡੀ ਹੈ।
ਲੈ
ਸਲੈਬ ਵੀਰੇ ਪਹਿਲੀ ਗੱਲ ਆਪਾਂ ਬਣਾਉਣੇ ਹੈਗੇ 2 1 ਦੇ ਮਸਾਲੇ 'ਚ ਜੀ, ਤੇ ਸਰੀਏ 5 ਪੈਂਦੇ ਨੇ ਲੰਬੇ ਤੇ 5 ਦੂਜੇ ਲੋਟ ਪਾਉਣੇ ਆ।
ਅੱਛਾ ਬਾਈ,
ਮਜ਼ਬੂਤੀ ਦੀ ਗੱਲ ਕਰੀਏ ਤਾਂ 9 ਇੰਚ ਪਿੱਲਰ ਬੈਸਟ ਹੈ ਜੀ। ਉੱਪਰ ਵੀ ਹੈ, ਕੱਲ੍ਹ ਕੋਈ ਜਵਾਕ ਨੇ ਖੇਡੀ ਜਾਂਦੇ ਨੇ ਕੋਈ ਆਪਾਂ ਸਮਾਨ, ਤਾਂ ਮੇਰੇ ਹਿਸਾਬ ਨਾਲ ਵੀ ਰੇਲਿੰਗ ਨਾਲ ਜਾਲੀ ਲੱਗੇ ਤਾਂ ਜ਼ਿਆਦਾ ਬੈਸਟ ਰਹਿੰਦੀ ਹੈ।
ਜੀ। ਲਓ ਜੀ ਮਿੱਤਰੋ, ਅੱਜ ਵਾਲੀ ਵੀਡੀਓ 'ਚ ਗੱਲ ਕਰਦੇ ਹਾਂ ਆਪਾਂ ਮੋਡੀਫਿਕੇਸ਼ਨ ਦੀ, ਘਰਾਂ ਦੇ ਮੋਡੀਫਿਕੇਸ਼ਨ ਦੇ ਜਿਹੜੀ ਆਪਾਂ ਜਾਲੀਆਂ ਵਰਤਦੇ ਹਾਂ ਜਾਂ ਹੋਰ ਡੈਕੋਰੇਸ਼ਨ ਦਾ ਹੋਰ ਸਮਾਨ ਲਾਉਂਦੇ ਆ ਹਨਾ, ਜਾਲੀਆਂ ਜਾਂ ਹੋਰ ਜੰਗਲੇ ਵਗੈਰਾ, ਉਸ ਦੁਕਾਨ ਤੇ ਖੜੇ ਆਂਗੇ। ਬੁਢਲਾਡੇ ਦੀ ਇੱਕ ਵੱਡੀ ਮਸ਼ਹੂਰ ਦੁਕਾਨ ਆਗੀ। ਤੇ ਜਿਵੇਂ ਕਹਦੇ ਵੀ ਪਹਿਲਾਂ ਸਮੇਂ ਦੇ ਹਿਸਾਬ ਨਾਲ ਹਨਾ ਟ੍ਰੈਂਡ ਚੇਂਜ ਹੁੰਦਾ ਰਹਿੰਦਾ। ਪਹਿਲਾਂ ਜੰਗਲੇ ਬਣਦੇ ਸੀਗੇ ਲੋਹੇ ਦੇ ਤੇ ਲੋਹਾ ਜਰ ਖਾ ਜਾਂਦਾ ਸੀਗਾ, ਫਿਰ ਟ੍ਰੈਂਡ ਆਇਆ ਸਟੀਲ ਦਾ। ਸਟੀਲ ਤੋਂ ਬਾਅਦ ਬਾਈ ਮਤਲਬ ਮਹਿੰਗੀ ਪੈਣ ਕਰਕੇ ਵੀ ਅੱਜ ਦਾ ਟ੍ਰੈਂਡ ਕਹਿ ਦਈਏ ਵੀ ਜਾਲੀਆਂ ਦਾ। ਜਾਲੀਆਂ ਸੀਮੈਂਟ ਦੀਆਂ ਮਤਲਬ ਨਾਲ ਤਾਂ ਸਸਤੀਆਂ ਪੈਂਦੀਆਂ ਨੇ, ਨਾਲੇ ਮਤਲਬ ਲੁੱਕ ਸੋਹਣੀ ਬਣ ਜਾਂਦੀ ਹੈ ਘਰ ਦੀ ਕਹਿ ਦਈਏ, ਮਕਾਨ ਦੀ, ਜਾਂ ਖੇਤ ਕਿਸੇ ਕੋਠੇ ਤੇ ਲਾਉਣਾ ਹਨਾ, ਹੋਰ ਕਿਤੇ ਡੈਕੋਰੇਸ਼ਨ ਵਾਸਤੇ ਆਪਾਂ ਕਿਸੇ ਵੀ ਇਮਾਰਤ ਤੇ ਲਾਉਣਾ, ਵਧੀਆ ਡੈਕੋਰੇਸ਼ਨ ਬਣ ਜਾਂਦੀ ਆ। ਉਸ ਵੱਡੀ ਦੁਕਾਨ ਤੇ ਆਇਆ ਬਾਈ ਰੌਕੀ ਆ ਮੇਰੇ ਨਾਲ, ਰਵਿੰਦਰ ਸਮਿੰਟ ਸਟੋਰ ਬੁਢਲਾਡਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ।
ਤੇ ਲੋਕੇਸ਼ਨ ਦੀ ਮੇਨ ਜੀ ਗੱਲ ਕਰ ਲਈ ਆਪਾਂ, ਲੋਕੇਸ਼ਨ ਦੱਸ ਦਈਏ ਪਹਿਲਾਂ।
ਵਧੀਆ ਭਰਾ ਵਧੀਆ। ਲੋਕੇਸ਼ਨ ਆਪਣੀ ਵੀਰੇ ਪੈਂਦੀ ਹੈ ਬੁਢਲਾਡਾ ਭਿੱਖੀ ਰੋਡ, ਓਪੋਜਿਟ ਬਿਜਲੀ ਗ੍ਰਿਡ ਤੇ ਭਾਰਤੀ ਪੈਲਸ ਦੇ ਨਾਲ, ਬੁਢਲਾਡਾ।
ਹਾਂ ਠੀਕ ਹੈ। ਤੇ ਗੱਲ ਕਰੀਏ ਵੀ ਜਿਹੜੀ ਤੁਸੀਂ ਉਹਨੂੰ ਫਰੰਟ ਦੇ ਵਿੱਚ ਉਹ ਆਪਣਾ ਲਾਈਆਂ ਜਾਲੀਆਂ ਹਨਾ, ਕਿ ਸਾਈਜ਼,
ਐਂਡ ਸਾਈਜ਼ ਇਹ ਚ ਕਈ ਮਿਲ ਜਾਣੇ ਨੇ ਵੀਰੇ, 4 2 3 2 3 1.5 2 ਬਾਈ 1.5।
ਡਿਜ਼ਾਈਨ।
ਡਿਜ਼ਾਈਨ ਵੀ ਬਹੁਤ ਪ੍ਰਕਾਰ ਦੇ ਨੇ, ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਕੁਆਲਿਟੀ ਪੱਖੋਂ ਵੀ ਬਹੁਤ ਵਧੀਆ ਚੀਜ਼ ਬਣਾਉਣੀ ਹੈਗੀ
ਜੀ ਬਾਈ।
ਤੇ ਵਾਈਬ੍ਰੇਸ਼ਨ ਤੇ ਬਕਾਇਦਾ ਬਣਦੀ ਹੈ ਚੀਜ਼, ਤੁਹਾਨੂੰ ਦਿਖਾਵਾਂਗੇ। ਆਹ ਸਲੈਬ ਵਗੈਰਾ ਬਣ ਰਹੀ ਹੈਗੀ।
ਤੇ ਸਲੈਬਾਂ ਤਾਂ ਬਾਈ ਆਹ ਤਾਂ ਦੱਸਦੀ ਫਿਰ ਇਹਦਾ ਵੀ ਕੀ ਹਿਸਾਬ ਕਿਤਾਬ ਦੀ ਬਣਾਉਣੇ ਹਨਾ ਇਹ ਸਲੈਬਾਂ।
ਸਲੈਬ ਵੀਰੇ ਪਹਿਲੀ ਗੱਲ ਆਪਾਂ ਬਣਾਉਣੇ ਹੈਗੇ 2 1 ਦੇ ਮਸਾਲੇ 'ਚ ਜੀ, ਤੇ ਸਰੀਏ 5 ਪੈਂਦੇ ਨੇ ਲੰਬੇ ਤੇ 5 ਦੂਜੇ ਲੋਟ ਪਾਉਣੇ ਆ।
ਅੱਛਾ ਬਾਈ, ਅੱਛਾ,
ਬਹੁਤ ਵਧੀਆ ਕੁਆਲਿਟੀ ਦੇ ਵਿੱਚ ਮਟੀਰੀਅਲ ਤਿਆਰ ਕਰਦੇ ਆਂਗੇ।
ਦੋ ਸਾਰਾ 2 1 ਦੀ।
ਸਾਰਾ 2 1 ਜੀ,
ਠੀਕ ਹੈ ਗੱਲ।
ਗਾਰੰਟੀ ਹੋਊਗੀ ਮਾਲ ਦੀ।
ਤੇ ਗੱਲ ਪਹਿਲਾਂ ਹੀ ਕਰ ਲਈ, ਜੇ ਮਤਲਬ ਕੋਈ ਭਰਾ ਦੂਰੋਂ ਫੋਨ ਕਰਦਾ ਉਹਦਾ ਪਹੁੰਚ ਪੂੰਚ ਦਾ ਵੀ ਕਰਦੇ ਆਪਾਂ?
ਹਾਂਜੀ ਹਾਂਜੀ ਹਾਂਜੀ, ਉਹ ਇੰਤਜ਼ਾਮ ਹੈਗਾ ਆਪਣੇ ਲਵੇ ਸਭ। ਤੇ ਪਹੁੰਚ ਦੇ ਵਿੱਚ ਕਿਰਾਇਆ ਬਹੁਤ ਘੱਟ ਰੇਟਾਂ ਦੇ ਵਿੱਚ ਆਪਾਂ ਭੇਜ ਦਿੰਨੇ ਹੈਗੇ।
ਅੱਛਾ, ਮਤਲਬ ਹੋਰ ਜਾਇਜ਼ ਜਿਹਾ ਹਿਸਾਬ ਜੇ ਨਾਲ।
ਹਾਂ, ਟਰਾਂਸਪੋਰਟ ਆਪਣੀ ਆਪਣੀ ਖੁਦ ਦੀ ਹੈਗੀ।
ਤੇ ਇਹ ਚ ਸਾਈਜ਼ ਸੂਜ ਕਿਹੜੇ ਆ ਗਏ ਬਈ?
ਸਾਈਜ਼ ਵੀਰੇ ਚ 3 ਡੇਢ ਤੋਂ ਸ਼ੁਰੂ ਹੋ ਜਾਂਦਾ।
ਅੱਛਾ।
3 ਡੇਢ, 3.5, 4, 4.5, 5। ਤੇ ਇਹਦੋਂ ਇਲਾਵਾ ਡਿਮਾਂਡ ਦੇ ਹਿਸਾਬ ਨਾਲ ਵੀ ਵੱਡੇ ਛੋਟੇ ਪੀਸ ਬਣ ਜਾਂਦੇ ਨੇ।
ਅੱਛਾ ਬਈ।
ਫੁੱਟ ਦੇ ਵਿੱਚ ਵੀ ਪੀਸ ਮਿਲ ਜਾਣਗੇ, ਜਿਵੇਂ ਆ ਬਣੇ ਪਏ ਨੇਗੇ। ਬਾਈ ਜੀ ਡਿਮਾਂਡ ਸੀ ਕਿਸੇ ਦੀ, ਇੱਧਰ ਆਪਾਂ ਮੋਟੇ ਤੇ ਵੱਡੇ ਪੀਸ ਬਣਾ ਕੇ ਦਿੱਤੇ ਨੇ, ਵੱਡੀਆਂ ਸਲੈਬਾਂ ਉਸ ਹਿਸਾਬ ਨਾਲ।
ਸਲੈਬਾਂ ਵੱਡੀਆਂ। ਤੇ ਇਹ ਬਾਈ ਫਿਰ ਕਿੰਨੇ ਟਾਈਮ ਚ ਪੱਕੂਗੀ? ਮਤਲਬ ਜੇ ਆਪਾਂ ਗਾਹਕ ਆ ਗਿਆ ਆਪਣਾ ਲਵੇ ਹੁਣ ਹਨਾ, ਕਸਟਮਰ ਹਨਾ, ਫਿਰ ਆਹ ਤੁਹਾਡੀਆਂ ਰੈਡੀ ਨੇ, ਮਤਲਬ ਇਹਨੂੰ ਪਾਣੀ ਪੂਣੀ ਦੀ ਕੋਈ ਲੋੜ ਨਹੀਂ ਹੁੰਦੀ? ਨਹੀਂ,
ਪਾਣੀ ਆਪਾਂ ਡੇਲੀ ਤਰਾਈ ਹੁੰਦੀ ਹੈ ਇਹਦੀ ਇੱਕ ਹਫ਼ਤਾ, ਤੇ ਮਾਲ ਅਸੀਂ ਦਿੰਨੇ ਹੈਗੇ 15 ਦਿਨਾਂ ਬਾਅਦ।
ਅੱਛਾ। ਅੱਛਾ, ਜਿਵੇਂ ਆਹ ਮਾਲ ਤੁਹਾਡਾ ਬਣੀ ਜਾਂਦਾ 15 ਦਿਨਾਂ ਬਾਅਦ।
ਹਾਂ, ਇੱਕ ਹਫ਼ਤਾ ਤਰਾਈ ਰਹਿੰਦੀ ਹੈਗੀ, ਹਫ਼ਤਾ ਸੁੱਕਣ ਵਾਸਤੇ, 15 ਦਿਨਾਂ ਬਾਅਦ ਮਾਲ ਰੈਡੀ ਕਰਕੇ ਦਿੰਨੇ।
ਅੱਛਾ ਜੀ। ਜੀ ਜੀ ਬਾਈ। ਤੇ ਹੁਣ ਆਪਾਂ ਜਾਲੀਆਂ ਦੀ ਗੱਲ ਕਰ ਲਈਏ ਗਾਹਾਂ ਚੱਲ ਕੇ।
ਚਲੋ ਜਾਲੀਆਂ ਦੀ ਕਰ ਲਾਂਗੇ।
ਲੈ ਮਿੱਤਰੋ, ਜਾਲੀਆਂ ਤੇ ਬਾਈ ਹੁਣ ਮੈਂ ਪਹਿਲਾਂ ਵੀ ਦੇਖਿਆ ਨਾ, ਤੇ ਬਹੁਤ ਜ਼ਿਆਦਾ ਡਿਜ਼ਾਈਨ ਨੇ। ਤੇ ਬਾਈ ਗੱਲ ਇਹ ਆ, ਜਿਵੇਂ ਜਿਹੜਾ ਕੋਈ ਹਰ ਕੋਈ ਮਤਲਬ ਦੇਖਦਾ ਨਵਾਂ ਬੰਦਾ ਨਾ ਆਪਦੇ ਘਰ ਤੇ ਲਾਉਣ ਨੂੰ, ਅਗਲਾ ਕਹਿੰਦਾ ਵੀ ਲਾ ਦਾਂਗੇ ਯਾਰ, ਪਹਿਲਾਂ ਇਹਦੀ ਲਾਈਫ ਬਾਰੇ ਸੋਚਦਾ ਅਗਲਾ, ਕਹਿੰਦਾ ਯਾਰ ਇੰਨੀ ਲਾਈਫ ਨਹੀਂ ਹੋਣੀ ਇਹਦੀ।
ਲਾਈਫ ਵੀਰੇ ਮਸਾਲੇ ਨਾਲ ਹੈ ਸਾਰੀ, ਵੀ ਆਪਾਂ ਕਿੰਨੇ ਇੱਕ ਦੀ ਰੇਸ਼ੋ ਨਾਲ ਮਸਾਲਾ ਪਾ ਰਹੇ ਹੈਗੇ। ਅਸੀਂ 2.5 2.5 1 ਦੀ ਰੇਸ਼ੋ ਨਾਲ ਮਸਾਲਾ ਪੈ ਰਿਹਾ ਹੈਗਾ। ਇਹ ਤੁਸੀਂ ਚੈੱਕ ਵੀ ਕਰ ਸਕਦੇ ਹੋ, ਬਕਾਇਦਾ ਵਾਈਬ੍ਰੇਸ਼ਨ ਤੇ ਜਾਲੀ ਬਣ ਰਹੀ ਹੈ ਫਾਈਬਰ ਤਾਰ 'ਚ।
ਅੱਛਾ। ਅੱਛਾ, ਤੇ ਆਹ ਕਿਸ ਕੰਮ ਆਉਂਦੇ ਆ ਬਾਈ?
ਇਹ ਵੀਰੇ ਤੁਸੀਂ ਅੱਗੇ ਦੇਖ ਸਕਦੇ ਹੋਗੇ, ਇਹ 9 ਇੰਚੀ ਪਿੱਲਰ ਹੈਗਾ ਜਾਲੀ ਲਾਉਣ ਵਾਸਤੇ, ਆਹ ਰੇਲਿੰਗ ਵਾਸਤੇ ਹੈ।
ਜੀ ਬਾਈ।
ਇਹ ਆਪਾਂ ਜਗ੍ਹਾ ਵਿੱਚ ਛੱਡੀ ਹੈਗੀ ਵੀ ਉੱਥੇ ਸਰੀਏ ਨਾਲ ਕਨੈਕਟ ਹੋ ਜਾਵੇ।
ਅੱਛਾ, ਸਰੀਏ ਨਾਲ ਇਹ ਸਾਰਾ ਮਤਲਬ ਭਰਿਆ ਹੋਇਆ ਵਿੱਚੋਂ?
ਇਹ ਸਾਰਾ ਭਰਿਆ ਹੋਇਆ ਵਿੱਚੋਂ।
ਕਿੰਨਾ ਕੁ ਵਜਨ ਹੋਊ ਇਹਦਾ?
ਇਹਦਾ ਐਸਟੀਮੇਟ ਵਜਨ ਹੋਊਗਾ ਵੀਰੇ 70 ਤੋਂ 80 ਕਿਲੋ।
ਇਹ ਨੀ ਵੀ ਮਾੜਾ ਖੱਖੇ ਵੀ ਜੇ ਤਾਂ ਆਹ ਚੀਜ਼ ਹੱਲ ਗਈ ਤਾਂ ਜਿਹੜੀ ਇਹਦੇ ਨਾਲ ਲੱਗੀਆਂ ਹੋਈਆਂ ਜਾਲੀਆਂ ਨੇ ਉਹ ਵੀ ਹੱਲਣਗੀਆਂ ਹਨਾ।
ਹਾਂ ਜੀ, ਵੱਡੀ ਸਪੋਰਟ ਇਹਦੀ 9 ਇੰਚੀ ਦੀ।
ਜਾਲੀਆਂ ਨੂੰ ਵੱਡੀ ਸਪੋਰਟ ਇਹਦੀ ਆ।
ਨਹੀਂ ਬਕਾਇਦਾ ਇੱਕ 4 ਇੰਚੀ ਪਿੱਲਰ ਆਉਂਦਾ, ਉਹ ਲੱਗ ਜਾਂਦਾ ਹੈਗਾ ਵੀ।
ਕਿੰਨੇ ਪੌਣੇ ਫੁੱਟ ਦਾ ਹੈ ਬਾਈ?
ਹਾਂ, ਇਹ 9 ਇੰਚੀ ਹੈ ਜੀ।
ਅੱਛਾ ਜੀ।
ਆ ਜਿਵੇਂ 4 ਇੰਚੀ ਪਿੱਲਰ ਆ ਗਏ, ਇਹ ਲੱਗ ਗਿਆ।
ਅੱਛਾ, ਇਹ ਇਹਦੇ ਵਿੱਚ ਲੱਗ ਜੂ ਮਤਲਬ ਜਾਲੀਆਂ।
ਹਾਂ, ਜਾਲੀਆਂ ਦੇ ਸਾਈਡ ਤੇ ਇਹ ਲਾ ਲਓ, ਵਿੱਚ ਉਹ ਲੱਗ ਜਾਂਦਾ ਹੈਗਾ।
ਜੀ।
ਜਿਵੇਂ ਵੀ ਵਿਦਾ ਆਪਾਂ ਰੇਲਿੰਗ ਲਾਉਣਾ ਹੈਗਾ, ਜਿਵੇਂ ਆਹ ਕਨਸੈਪਟ ਇੱਧਰ ਲੱਗੇ ਪਏ ਨੇਗੇ, ਉਸ ਹਿਸਾਬ ਨਾਲ ਵੀ ਲੱਗ ਜਾਂਦੀ ਹੈਗੀ ਇਕੱਲੇ 9 ਇੰਚੀ ਪਿੱਲਰਾਂ 'ਚ ਹੀ।
ਹਾਂਜੀ ਹਾਂਜੀ। ਅੱਛਾ, ਤੇ ਇਹਦੇ ਬਾਈ ਕਿੰਨੇ ਕੁ ਡਿਜ਼ਾਈਨ ਆਪਣੇ ਲਵੇ ਆ ਜੀ?
ਕਿਹਨਾਂ ਦੇ ਜੀ?
ਆ ਜਿਹੜੇ ਆ ਤੇਰੇ ਕੀ ਕਹਿੰਦੇ ਨੇ ਉਹਨਾਂ ਨੂੰ?
ਪਾਵਾ ਜੀ।
ਪਾਵਾ।
ਪਾਵਿਆਂ ਦੇ ਆਪਣੇ 5-6 ਡਿਜ਼ਾਈਨ ਨੇ ਫਿਲਹਾਲ, ਬਾਕੀ ਜਿੱਦਾਂ ਕੋਈ ਡਿਮਾਂਡ ਹੋਊਗੀ ਉਸ ਹਿਸਾਬ ਨਾਲ ਆਪਾਂ ਬਣਾ ਦਾਂਗੇ।
ਹੂੰ ਹੂੰ। ਅੱਛਾ, ਚੌਰਸ ਆ ਗਏ, ਇਹ ਚ ਗੋਲ ਆ ਗਏ, ਮਤਲਬ ਗੋਲ ਵੀ ਇਸ ਜਾਲੀ ਦੇ ਵਿੱਚ ਆ ਜਾਂਦੇ ਹਨਾ?
ਨਾ, ਗੋਲ ਇਸ ਜਾਲੀ 'ਚ ਨਹੀਂ ਲੱਗਦੇ, ਬਕਾਇਦਾ ਅਲੱਗ ਪਿੱਲਰਾਂ ਦਾ ਹੀ ਲੱਗਣੇ ਨੇ, ਜਿਵੇਂ ਆਪਾਂ ਪੁਰਾਣੇ ਸਮੇਂ 'ਚ ਦੇਖਦੇ ਹਾਂ ਲੱਗੇ ਹੋਏ।
ਅੱਛਾ, ਇਹ ਚ ਮਾਲ ਫਿਰ ਕੀ ਹਿਸਾਬ ਕਿਤਾਬ ਦਾ ਪਾਉਣਾ?
ਸਭ 'ਚ ਮਾਲ ਵੀਰੇ 2.5 1 ਦੀ ਰੇਸ਼ੋ ਦਾ ਪੈ ਰਿਹਾ ਹੈਗਾ।
2.5 ਇੱਕ ਦਾ ਕਰ, ਇਹ ਨਾ ਹੋਵੇ ਕਿ ਅਗਲਾ ਵੀਡੀਓ ਦੇਖ ਕੇ ਲੈ ਜੇ ਆਪਣੇ ਕਿਤੇ ਜਾਂਦੇ ਆਪਣੇ ਢੇਰ ਢੇਰੀ ਹਨਾ।
ਨਾ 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 ਜੀ, ਸਾਡੀ ਗਾਰੰਟੀ ਹੋਊਗੀ ਜੀ ਇਸ ਚੀਜ਼ ਦੀ। ਪੂਰਨ ਦੀ
ਇਹਨੂੰ ਫਿਰ ਪਾਣੀ ਫਿਰ ਉਰੀ ਪਾਉਣੇ ਹੋ?
ਕੁਛ ਪਹਿਲਾਂ ਤਾਂ ਇੱਥੇ ਹੁੰਦੀ ਹੈ 3-4 ਦਿਨ ਤਰਾਈ, ਜਦੋਂ ਮਾਲ ਚੱਕਣਾ ਹੈਗਾ ਤਾਂ ਇਸ ਤੋਂ ਬਾਅਦ ਡੱਗੀ 'ਚ ਜਾ ਕੇ ਆਉਣੀ।
ਅੱਛਾ, ਡੱਗੀ ਕਿੱਥੇ?
ਡੱਗੀ ਉਹ ਉਧਰ ਸਾਹਮਣੇ ਬਣੀ ਹੋਈ ਹੈਗੀ।
ਅੱਛਾ, ਉਹ 'ਚ ਤੁਸੀਂ ਮਤਲਬ ਜਮਾਂ ਤਸੱਲੀ ਕਰਕੇ ਫੇਰ ਅਗਲੇ ਨੂੰ ਦਿੰਦੇ ਹੋ।
ਹਾਂਜੀ ਹਾਂਜੀ।
ਤੇ ਮਸਾਲਾ ਕਿਹੜਾ ਵਰਤ ਰਹੇ ਹੋ ਫਿਰ ਇਹ 'ਚ?
ਮਸਾਲਾ ਇਹ 'ਚ ਅਲਟਰਾਟੈਕ ਜੀ।
ਅਲਟਰਾਟੈਕ।
ਤੇ ਬਕਾਇਦਾ ਇੱਕ ਅਲੱਗ ਤੋਂ ਕੈਮੀਕਲ ਹੈਗਾ ਹਾਰਡਨਰ, ਉਹ ਵੀ ਵਰਤਿਆ ਜਾਂਦਾ ਹੈਗਾ।
ਅੱਛਾ। ਜੀ ਜੀ ਬਾਈ।
ਉਹ ਆਪਣੇ ਡਰਮ ਮੰਗਾਏ ਹੋਏ ਨੇ।
ਤੇ ਆਹ ਰੇਲਿੰਗ ਦੇ ਉੱਪਰ ਆ ਗਿਆ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਚ ਆਹ ਡਿਜ਼ਾਈਨ ਦਾ, ਅੱਛਾ, ਇਹਨਾਂ ਡਿਜ਼ਾਈਨਾਂ ਦੇ ਫਿਰ ਰੇਟ ਸਾਰਾ ਦਾ ਇੱਕ ਰੱਖਿਆ ਕਿ ਅਲੱਗ-ਅਲੱਗ ਆ ਬਾਈ?
ਨਹੀਂ ਜੀ, ਜਿਵੇਂ ਆਹ ਜਾਲੀ ਹੈਗੀ, ਇਹ ਸਭ ਤੋਂ ਹੈਵੀ ਜਾਲੀ ਹੈਗੀ।
ਅੱਛਾ।
ਬਾਈ ਵਜਨ ਵੀ ਦੂਸਰੀ ਜਾਲੀ ਦੇ ਮੁਕਾਬਲੇ ਦੁੱਗਣੀ ਵਾਂਗੂ ਹੁੰਦੀ ਹੈਗੀ, ਤਾਂ ਉਸ ਹਿਸਾਬ ਨਾਲ ਇਹਨਾਂ ਰੇਟਾਂ ਦਾ ਹੀ ਫਰਕ ਰਹਿੰਦਾ ਹੈਗਾ ਜੀ।
ਇਹਦਾ ਕੀ ਸਾਈਜ਼ ਹੋਊ ਬਾਈ ਫਿਰ ਜਾਲੀ ਦਾ?
ਸਾਈਜ਼ ਇਹਦਾ 4-2 ਜੀ।
4 2, 4 ਫੁੱਟ ਲੰਬੀ, 2 ਫੁੱਟ ਉੱਚੀ।
2 ਫੁੱਟ ਉੱਚੀ ਜੀ। ਹਾਂਜੀ।
ਜੀ। ਤੇ ਪੌਣਾ ਇੰਚੀ ਇਹ ਹੋ ਗਿਆ।
ਆ ਵੀ ਨਵਾਂ ਡਿਜ਼ਾਈਨ।
ਤੇ ਇਹ ਮਤਲਬ ਜਿਹੜੀ ਹੁਣ ਜਾਲੀਆਂ ਨੇ ਵਿੱਚ ਛੋਟੇ ਲਾਈ ਪਏ ਨੇ, ਇਹ ਇਹਦੇ ਵਿਚਾਲੇ ਇਹ ਲਾਉਣਾ ਜ਼ਰੂਰੀ ਆ ਜਾਂ ਛੋਟਾ ਕਿਵੇਂ?
ਜੇ ਆਪਾਂ ਮਜ਼ਬੂਤੀ ਦੀ ਗੱਲ ਕਰੀਏ ਤਾਂ 9 ਇੰਚ ਪਿੱਲਰ ਬੈਸਟ ਹੈ ਜੀ। ਉੱਪਰ ਵੀ ਹੈ, ਕੱਲ੍ਹ ਕੋਈ ਜਵਾਕ ਨੇ ਖੇਡੀ ਜਾਂਦੇ ਨੇ ਕੋਈ ਆਪਾਂ ਸਮਾਨ, ਤਾਂ ਮੇਰੇ ਹਿਸਾਬ ਨਾਲ ਵੀ ਰੇਲਿੰਗ ਨਾਲ ਜਾਲੀ ਲੱਗੇ ਤਾਂ ਜ਼ਿਆਦਾ ਬੈਸਟ ਰਹਿੰਦੀ ਹੈ।
ਜੀ, ਠੀਕ ਹੈ ਗੱਲ।
ਕੱਲ੍ਹ ਕੋਈ 19 ਇੱਕ ਚੀਜ਼ ਵੱਜਦੀ ਵੀ ਹੈ ਤਾਂ ਖਰਾਬ ਨਹੀਂ ਹੁੰਦਾ ਪੀਸ ਇਹਦੇ ਨਾਲ।
ਬਾਕੀ ਲੁੱਕ, ਬਾਕੀ ਲੁੱਕ ਵੀ ਸੋਹਣੀ ਦਿੰਦੀ ਹੈ ਆਹ ਚੀਜ਼ ਨਾਲ।
ਲੁੱਕ ਵੀ ਸੋਹਣੀ ਦੇਣੀ ਹੈ ਜੀ।
ਹਾਂ, ਮਤਲਬ ਉੱਤੇ ਜਿਵੇਂ ਕਹਦੇ ਵੀ ਇਹਦਾ ਰਦਾ ਲਾਉਣ ਦੀ ਲੋੜ ਨਹੀਂ ਪੈਂਦੀ।
ਰਦਾ ਲਾਉਣ ਤੁਸੀਂ ਇੰਨਾ ਮੰਨੋ ਜੀ, ਜਿੰਨਾ ਆਪਣਾ ਲੇਬਰ ਖਰਚ ਆਉਣਾ ਹੈ ਉਹਨੇ 'ਚ ਆਪਣੀ ਵਧੀਆ ਰੇਲਿੰਗ ਤਿਆਰ ਹੋ ਜਾਣੀ।
ਹਾਂਜੀ, ਠੀਕ ਹੈ। ਤੇ ਮੈਂ ਨਾ ਆਪਾਂ ਆਪਣੇ ਘਰ ਤੇ ਲਾਏ ਸੀ ਇਹ, ਮਤਲਬ ਸ਼੍ਰੀ ਮੁਕਤਸਰ ਸਾਹਿਬ ਤੋਂ ਮੰਗਾ ਕੇ ਲਾਏ ਸੀ, ਉਦੋਂ ਆਪਣੇ ਏਰੀਏ 'ਚ ਕਿਤੇ ਨਹੀਂ ਸੀ ਹਨਾ।
ਹਾਂਜੀ ਹਾਂਜੀ ਹਾਂਜੀ, ਉਧਰ ਪੁਰਾਣਾ।
ਪਰ ਆਹ ਚੀਜ਼ ਡਿਜ਼ਾਈਨਾਂ ਦੀ ਬਹੁਤ ਫਰਕ ਪੈ ਗਿਆ ਹੁਣ। ਆਹ ਡਿਜ਼ਾਈਨ ਦੇਖ ਕੇ ਯਾਰ ਐਂ ਲੱਗਦਾ ਵੀ ਯਾਰ ਜੇ ਆਪਾਂ ਹੁਣ ਪਾਉਂਦੇ ਹਨਾ, ਹੁਣ ਇਹ ਤੋਂ ਬਾਅਦ ਤੁਸੀਂ ਹੋਰ ਵੀ ਡਿਜ਼ਾਈਨ ਲਿਆਓਗੇ, ਮਨ ਹਾਂ
ਸਮੇਂ ਸਮੇਂ ਦੇ ਹਿਸਾਬ ਨਾਲ ਡਿਮਾਂਡ ਜਿੱਦਾਂ ਵੱਧ ਰਹੀ ਹੈ, ਉਸ ਹਿਸਾਬ ਨਾਲ ਡਿਜ਼ਾਈਨ ਵੀ ਆ ਰਹੇ ਨੇ।
ਮਨ ਹੋਰ ਲੱਗ ਜਾਂਦਾ। ਜਿਹੜੀ ਚੀਜ਼ ਮੰਨ ਕੇ ਚੱਲ ਆਪਾਂ ਲਗਾਤਾਰ ਦੇਖੀ ਜਾਂਦੇ, ਉਹ ਤੋਂ ਆਪਣਾ ਮਨ ਭਰ ਜਾਂਦਾ, ਅੱਕ ਜਾਂਦਾ ਹਨਾ।
ਹਾਂਜੀ ਹਾਂ, ਜਿਵੇਂ ਸਟਾਰਟਿੰਗ 'ਚ ਆਹ ਚੱਲ ਰਹੇ ਸੀਗੇ ਇੱਕ ਡਿਜ਼ਾਈਨ।
ਪਰ ਹਾਂ, ਆਹ ਡਿਜ਼ਾਈਨ ਬਹੁਤ ਜ਼ਿਆਦਾ ਚੱਲ ਰਿਹਾ, ਅੱਜ ਵੀ ਚੱਲ ਰਿਹਾ, ਇਹ ਨਹੀਂ ਹੈਗਾ ਵੀ ਟਾਈਮ ਵਗ ਗਿਆ ਇਹਦਾ।
ਹਾਂ, ਅੱਜ ਵੀ ਹੈ। ਇਹਨੂੰ ਅਸੀਂ ਅੱਜ ਦੀ ਘੜੀ ਬੇਸਿਕ ਮਾਡਲ ਕਹਿ ਦਿੰਦੇ ਹਾਂ ਵੀ ਬੇਸਿਕ ਹੈ ਜਾਲੀ ਦਾ ਰੇਟ ਵੀ।
ਤੇ ਆਹ ਕੀ ਕੰਮ ਆਉਂਦੀ ਹੈ ਬਾਈ ਫਿਰ?
ਇਹ ਲਟਕਣ ਹੈ ਸਰ।
ਇਹ ਕਿੱਥੇ ਕੰਮ ਆਊ ਬਾਈ?
ਇਹ ਵੱਧ ਦੇ ਨੀਚੇ ਲੱਗਦੀ ਹੈਗੀ, ਗੁਰੂ ਘਰਾਂ 'ਚ ਲੱਗੀ ਦੇਖੀ ਹੋਣੀ ਤੁਸੀਂ।
ਅੱਛਾ ਅੱਛਾ, ਸਾਡੇ ਗੁਰੂ, ਹਾਂ, ਸਾਡੇ ਗੁਰੂ ਘਰ ਦਾ ਮਤਲਬ ਉਹ ਬਣ ਰਿਹਾ ਦਰਵਾਜ਼ਾ, ਉਹ ਤੇ ਬਹੁਤ ਸੋਹਣੀ ਚੀਜ਼ ਲੱਗਦੀ ਹੈ ਇਹ।
ਹਾਂ, ਉੱਥੇ
ਉਹਨੇ ਸ੍ਰੀ ਮੁਕਤਸਰ ਸਾਹਿਬ ਤੋਂ ਮੰਗਾਈ ਹੈ ਉਹਨਾਂ ਨੇ ਵੀ।
ਹਾਂ, ਗਈ ਹੈ।
ਤੁਹਾਡੇ ਲਈ ਮਤਲਬ ਬੁਢਲਾਡੇ ਸ਼ਹਿਰ ਬਾਈ ਕਰ ਲਿਓ ਕਾਲ। ਆਹ ਚੀਜ਼ ਜਿਹਨੇ ਕੋਈ ਗੁਰਦੁਆਰਾ ਸਾਹਿਬ ਦੇ ਕੋਈ ਹੋਰ ਫਰੰਟ ਗੇਟ ਤੇ ਜਾਂ ਮਤਲਬ ਸਪੈਸ਼ਲੀ ਕੋਈ ਆਪਣਾ ਗੇਟ।
ਘਰਾਂ ਕੋਠੀਆਂ 'ਚ ਵੀ ਲੱਗ ਰਹੀ ਹੈਗੀ, ਜਿਨ੍ਹਾਂ ਨੇ ਕੋਈ ਵਧੀਆ ਕੋਈ ਪੁਰਾਣੇ ਵਿਰਸੇ ਵਾਂਗੂ ਜੁੜ ਕੇ ਲਾ ਰਹੇ ਨੇ ਤਾਂ ਉਹ ਲਾ ਰਹੇ ਨੇ ਜੀ।
ਹਾਂ ਹਾਂ, ਬਹੁਤ ਸੋਹਣੀ। ਹੁਣ ਯਾਰ ਟ੍ਰੈਂਡ ਆ ਗਿਆ ਨਾ ਪੁਰਾਣੀ ਚੀਜ਼ਾਂ ਦਾ, ਸ਼ਾਇਦ ਦੁਬਾਰੇ ਫੇਰ ਮੁੜੇ ਹਨਾ।
ਟ੍ਰੈਂਡ ਆ ਗਿਆ ਜੀ, ਟ੍ਰੈਂਡ ਆ ਗਿਆ ਜੀ ਬਹੁਤ।
ਆ ਬਾਈ ਕੱਚੀਆਂ ਤਾਂ ਨਹੀਂ ਕਿਤੇ ਪੈਰ ਪੂਰ ਟਿਕ ਜੇ ਹਨਾ।
ਨਾ ਜੀ ਨਾ।
ਲਓ ਵੀ ਮਿੱਤਰੋ, ਬਹੁਤ ਸੋਹਣੀ ਲੁੱਕ ਵਾਲਾ ਸਮਾਨ ਆ ਗਿਆ।
ਆਹ ਵੀ ਰੇਲਿੰਗ ਆ ਗਈ, ਉਹ ਵੀ ਨੇ ਆਪਣੇ ਲਵੇ ਟਰੀ ਗਾਰਡ ਵਗੈਰਾ।
ਤੇ ਅੱਛਾ, ਬਾਈ ਐ ਧਰੇ ਤੋਂ ਕਿਤੇ ਫੁੜਕਦੀ ਤਾਂ ਨਹੀਂ ਇਹ?
ਨਾ ਵੀਰੇ, ਚੱਕ ਕੇ ਮਾਰ।
ਅੱਛਾ, ਪੂਰੀ ਤਸੱਲੀ ਵਾਲੀ ਗੱਲ ਆ।
ਤਸੱਲੀ ਵਾਲੀ।
ਅੱਛਾ ਅੱਛਾ, ਲਓ ਮਿੱਤਰੋ, ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ ਵੈਸੇ ਤਾਂ ਹਨਾ, ਬਹੁਤ ਘੈਂਟ ਘੈਂਟ ਚੀਜ਼ਾਂ ਮਤਲਬ ਅਟਰੈਕਟ ਕਰਦੀਆਂ ਨੇ ਮਨ ਨੂੰ ਵੀ ਹਾਂ ਯਾਰ ਲੈ ਜਾਈਏ। ਤੇ ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਆ ਵੀ ਲੋਹਾ ਤੇ ਸਟੀਲ ਤਾਂ ਮਹਿੰਗੇ ਪੈਂਦੇ ਆ ਬਈ ਉਹਨਾਂ ਦੋਨਾਂ।
ਇਹਦੇ ਵਿੱਚ ਵੀ ਫਾਈਬਰ ਪੈਂਦੀ ਹੈ ਜੀ ਹੁਣ।
ਅੱਛਾ,
ਹੁਣ ਇਹਦੇ ਵਿੱਚ ਲੋਹੇ ਵਾਲੀ ਗੱਲ ਨਹੀਂ, ਜਿਵੇਂ ਪਹਿਲਾਂ ਦੇ ਸਮੇਂ 'ਚ ਹੁੰਦਾ ਸੀ ਵੀ ਵੀ ਤਿੜਨ ਦੀ ਦਿੱਕਤ ਆ ਰਹੀ ਸੀਗੀ ਚੀਜ਼ ਦੀ, ਹੁਣ ਉਹ ਚੀਜ਼ ਦੀ ਦਿੱਕਤ ਨਹੀਂ ਆਉਂਦੀ।
ਹਾਂ, ਪਹਿਲਾਂ ਲੋਹਾ ਪਾਉਂਦੇ ਹੁੰਦੇ ਨਾ ਚੀਜ਼ਾਂ 'ਚ ਹਨਾ। ਹਾਂਜੀ ਹਾਂਜੀ। ਅੱਛਾ, ਤੇ ਫਾਈਬਰ ਕਿਹੜੀ ਮਾੜੇ ਦੇਖ ਲਈ ਆਪਾਂ?
ਫਾਈਬਰ ਦੇਖ ਲਓ ਜੀ।
ਆ ਜਾ ਮੁੰਡੇ ਉਧਰ, ਫਾਈਬਰ ਵੀ ਦੇਖ ਲਈ ਆਪਾਂ। ਅੱਛਾ, ਫਾਈਬਰ ਤਾਂ ਨਹੀਂ ਫੁੱਲਦੀ ਬਾਈ ਇਹ ਚ ਫਿਰ?
ਨਾ ਜੀ ਨਾ, ਫਾਈਬਰ ਨਹੀਂ ਕੀ ਫੁੱਲਣੀ।
ਤੇ ਇਹਦੀ ਮੰਨ ਕੇ ਚਲੋ ਐਸੇ ਦੀ ਗੱਲ ਕਰ ਲਈ ਹੈ ਨਾ ਬਾਈ, ਚੱਲ ਆਪਾਂ ਚੱਲਦੇ ਆ, ਉਹ ਵੀ ਦੇਖ ਲਾਂਗੇ। ਜੇ ਮੰਨ ਕੇ ਚਲੋ ਆਹ ਪੀਸ ਆਪਾਂ ਨੂੰ ਬੰਦਾ 100 ਪੀਸ ਮੰਗਦਾ, ਅੱਜ ਦੀ ਘੜੀ ਦੇ ਦਿਓਗੇ ਤੁਸੀਂ ਕਿ ਟਾਈਮ ਲੱਗੂ?
ਤਕਰੀਬਨ ਵਾਂਗੂ ਮਾਲ ਰੈਡੀ ਹੁੰਦਾ, ਪਰ ਐਂ ਹੈਗਾ ਵੀ ਆਰਡਰ ਦੇ ਹਿਸਾਬ ਨਾਲ ਮਾਲ ਦੇ ਦਿਨ ਦਿੱਤੇ ਜਾਂਦੇ ਨੇ ਜੀ।
ਅੱਛਾ, ਆਰਡਰ ਪਹਿਲਾਂ ਨੂੰ ਕਰਨਾ ਤੇ ਉਹਦਾ ਐਡਵਾਂਸ ਕੋਈ ਹੋਰ ਕਿਵੇਂ ਹਿਸਾਬ ਉਸ ਹਿਸਾਬ?
ਹਾਂਜੀ, ਐਡਵਾਂਸ ਥੋੜਾ ਬਹੁਤ ਦੇ ਦੇ ਅਗਲਾ ਵੀ ਆਰਡਰ ਕਨਫਰਮ ਹੋ ਜਾਂਦਾ ਹੈਗਾ ਤੇ ਅਸੀਂ ਹਾਂ, ਤੇ ਅਗਲੇ ਦਾ ਅਸੀਂ ਮਾਲ ਤਿਆਰ ਕਰਦੇ ਹੋ ਜਾਂਦੇ।
ਹਾਂ, ਮਨ ਜਾ ਖੜ ਜਾਂਦਾ ਤੁਹਾਡਾ ਵੀ ਹਨਾ। ਅੱਛਾ, ਆਹ ਫਾਈਬਰ ਦੀ ਹੁੰਦੀ ਆ ਬਾਈ, ਆ ਦਿਓ ਮਾੜਾ ਇੱਕ।
ਹਾਂ ਜੀ, ਆਹ ਫਾਈਬਰ ਦੀ ਤਾਰ ਹੈ ਜਿਹੜੀ ਆ ਬਣਨ ਲੱਗ ਰਹੀ ਹੈ ਜਾਲੀ, ਤੁਸੀਂ ਦੇਖ ਸਕਦੇ ਹੋ।
ਅੱਛਾ, ਪੂਰੀ ਸਖਤ ਆ ਯਾਰ, ਐਂ ਟੁੱਟਦੀ ਨਹੀਂ।
ਬਕਾਇਦਾ ਸਾਰੇ ਚ ਵਿੱਚ ਪੀਸਾਂ ਦੇ ਹੋਊਗੀ, ਐ ਨਹੀਂ ਹੈਗਾ ਵੀ ਚਾਰ ਥਾਂ ਤੇ ਪਾਤੀ, ਚਾਰ ਥਾਂ ਛੱਡਤੀ।
ਅੱਛਾ, ਸਾਰੀਆਂ ਜਿੰਨੀਆਂ ਡੱਬੀਆਂ ਨੇ ਉਹਦੇ ਨਾਲ ਇਹਦੇ ਨਾਲ।
ਹਾਂਜੀ ਹਾਂਜੀ, ਕਾਟੀ ਲੋਟ ਪੈਣੀ ਹੈ, ਇਸ ਲੋਟ ਵੀ ਪੈਣੀ ਹੈ, ਉਸ ਲੋਟ ਵੀ ਪੈਣੀ ਹੈ।
ਠੀਕ ਹੈ, ਮਤਲਬ ਫੁੱਲ ਸਖਤਾਈ ਬਣ ਗਈ ਇਹਦੀ।
ਫੁੱਲ ਸਤਾਈ ਬਣ ਗਈ।
ਇਹ 'ਚ ਵੀ 2.5 ਇੱਕ ਦਾ ਸਮਾਨ ਆ ਜੀ।
2.5 ਇੱਕ ਦਾ ਜੀ।
ਲਓ ਮਿੱਤਰੋ, ਫੁੱਲ ਤਸੱਲੀ ਵਾਲਾ ਸਮਾਨ ਐ ਤੁਹਾਡੇ ਘਰ ਨੂੰ ਜਮਾ ਐ ਗੁੱਡ ਬਿੱਲ ਬਣਾ ਦੂੰ ਜਿਵੇਂ ਕਹਿ ਦਈਏ ਨਾ। ਤੇ
ਆਹ ਰੇਲਿੰਗ ਬਣਨ ਲੱਗ ਰਹੀ ਹੈ ਨਾਲ।
ਅੱਛਾ, ਆਹ ਰੇਲਿੰਗ ਇਸ ਤਰ੍ਹਾਂ ਤਿਆਰ ਕਰੋ। ਮਾਲ ਸਾਰੀ ਬਾਈ 2.5 ਇੱਕ ਦਾ, ਕਿਤੇ ਕੋਈ ਕਮੀ ਤਾਂ ਨਹੀਂ?
ਨਾ ਜੀ ਨਾ, ਇਹ 2 ਇੱਕ ਦਾ ਜੀ ਬਕਾਇਦਾ।
ਅੱਛਾ, ਜੇ ਮਤਲਬ ਮੰਨ ਕੇ ਚੱਲ ਅਗਲਾ ਕਹਿੰਦਾ ਵੀ ਅਸੀਂ ਆਪਣੀ ਤਸੱਲੀ ਨਾਲ ਹੋਰ ਮਤਲਬ ਮਾਲ ਕੋਲੇ ਬਹਿ ਕੇ 2 1 ਦਾ ਕਰਾਉਣਾ ਹੋਵੇ ਕਿਸੇ ਨੇ, ਉਹਦਾ ਮਤਲਬ ਰੇਟ ਦਾ ਤਾਂ ਜ਼ਰੂਰ ਹੋ ਜਾਊਗਾ ਵੀ ਅਗਲਾ ਰੇਟ ਵੀ ਸੇਮ।
ਕੋਲੇ ਬੈਠੋ ਜੀ, ਆਓ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ। ਨਹੀਂ, ਰੇਟ ਵੀ ਸੇਮ ਰਹੂਗਾ ਜੀ।
ਲਓ ਮਿੱਤਰੋ, ਬਾਈ ਹੁਣੀ ਕਹਿੰਦੇ ਵੀ 2.5 1 ਦਾ ਸਮਾਨ ਪਾਉਣੇ ਆ, ਜੇ ਤੁਸੀਂ ਲਵੇ ਬਹਿ ਕੇ ਟਾਈਮ ਕੱਢ ਲਿਓ। ਬਾਈ ਕਹਿੰਦੇ ਵੀ ਲਵੇ ਬਹਿ ਕੇ ਕੰਮ ਕਿਸੇ ਨੇ ਕਰਾਉਣਾ ਤਸੱਲੀ ਨਾਲ ਹਨਾ, ਤੇ 2 1 ਦਾ ਵੀ ਤਿਆਰ ਕਰ ਦੇਣਗੇ।
ਹੂੰ ਹੂੰ ਥੋੜਾ ਜ਼ਿਆਦਾ ਤੇ ਮਸਾਲੇ ਦੀ ਇੱਕ ਦਿੱਕਤ ਰਹਿੰਦੀ ਹੈ ਕਿ ਚਟਕੇ ਜਾਂਦਾ ਮਾਲ, ਉਹਦੇ ਵਿੱਚ ਕਸਟਮਰ ਨੂੰ ਲੱਗਦਾ ਵੀ ਤਰੇੜ ਆਈ ਹੋਈ ਹੈ, ਪਰ ਉਹ ਤਰੇੜ ਨਹੀਂ ਹੁੰਦੀ, ਉਹ ਥੋੜੀ ਬਹੁਤ ਤੇਜ਼ ਮਸਾਲੇ ਕਰਕੇ।
ਹਾਂ, ਚੜ ਜਾਂਦਾ ਆਮ ਤੇ ਮਸਾਲੇ ਕਰਕੇ ਹੋਏ। ਤੇ ਉਹ ਤਾਂ ਅਗਲੇ ਦਾ ਮਨ ਆ ਨਾ ਵੀ ਜਿਵੇਂ ਅਗਲਾ ਮਨ ਖੜਦਾ, ਜੇ 2.5 1 ਤੇ ਸੰਤੁਸ਼ਟੀ ਆ।
ਹਾਂ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਦੋ ਇੱਕ ਦਾ ਹੀ ਪਵਾ, Rate same.
ਹਾਂ, ਰੇਟ ਸੇਮ ਆ। ਲਓ ਮਿੱਤਰੋ, ਜਿੰਨਾ ਵੀ ਆਪਾਂ ਮਤਲਬ ਜਿਹੜੀ ਚੀਜ਼ ਮੰਨ ਬਈ ਬੰਦਾ ਸੋਚਦਾ ਵੀ ਆਹ ਚੀਜ਼ ਮੈਨੂੰ ਬਣਾ ਦਿਓ ਹਨਾ, ਤਿਆਰ ਕਰ ਦਊ।
ਬੰਦਾ ਸੋਚ ਰੱਖੇ ਜੀ, ਬਣਾਉਣ ਦੀ ਜ਼ਿੰਮੇਵਾਰੀ ਸਾਡੀ।
ਲੈ ਮਿੱਤਰੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੇ ਲਈ ਬਹੁਤ ਘੈਂਟ ਚੀਜ਼ ਲੈ ਕੇ ਆਏ ਹਾਂ। ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ।